Patiala ਦੀ ਸੰਜੀਵਨੀ ਗਲੀ ਦੇ ਵਿੱਚ Diarrhea ਫੈਲਣ ਦੇ ਨਾਲ ਮੁਹੱਲੇ ਦੇ ਬੱਚੇ ਅਤੇ ਬਜ਼ੁਰਗ ਬਿਮਾਰ ਹੋ ਰਹੇ ਹਨ, ਜਿਸ ਦੇ ਕਰਕੇ ਮੁਹੱਲਾ ਨਿਵਾਸੀਆਂ ਦੇ ਵਿੱਚ ਕਾਫੀ ਰੋਸ ਵੇਖਣ ਨੂੰ ਮਿਲ ਰਿਹਾ ਹੈ। ਮੁਹੱਲਾ ਨਿਵਾਸੀਆਂ ਨੇ ਕਿਹਾ ਕਿ ਨਗਰ ਨਿਗਮ ਨੂੰ ਕਾਫੀ ਸ਼ਿਕਾਇਤਾਂ ਵੀ ਕਰ ਚੁੱਕੇ ਹਾਂ, ਪਰ ਹਜੇ ਤੱਕ ਨਗਰ ਨਿਗਮ ਦੇ ਅਧਿਕਾਰੀਆਂ ਦੇ ਵੱਲੋਂ ਸੀਵਰੇਜ ਨੂੰ ਖੋਲ੍ਹਣ ਦੇ ਲਈ ਕੰਮ ਨਹੀਂ ਕੀਤਾ ਗਿਆ, ਜਿਸ ਕਰਕੇ ਬਿਮਾਰੀਆਂ ਫੈਲ ਰਹੀਆਂ ਹਨ ਅਤੇ Diarrhea ਦੀ ਭਿਆਨਕ ਬਿਮਾਰੀ ਦੀ ਚਪੇਟ ਦੇ ਵਿੱਚ ਤਕਰੀਬਨ ਪੰਦਰਾਂ ਤੋਂ ਵੀਹ ਲੋਕ ਆ ਗਏ ਹਨ। ਲੋਕਾਂ ਦੇ ਵੱਲੋਂ ਨਗਰ ਨਿਗਮ ਅਧਿਕਾਰੀਆਂ ਨੂੰ ਅਪੀਲ ਕੀਤੀ ਗਈ ਹੈ ਬੀ ਟੈਂਕ ਏਰੀਆ ਦੇ ਵਿੱਚ ਜਲਦ ਤੋਂ ਜਲਦ ਸਫਾਈ ਕਰਵਾਈ ਜਾਵੇ ਤਾਂ ਜੋ ਲੋਕਾਂ ਨੂੰ ਭਿਆਨਕ ਬਿਮਾਰੀਆਂ ਤੋਂ ਨਿਜਾਤ ਮਿਲ ਸਕੇ।
ਮਹੇਸ਼ ਕਪੂਰ ਜੀ।
ਕਪੂਰ ਸਾਹਿਬ, ਅਹ ਕਿਹੜੇ ਏਰੀਆ ਜੀ ਤੁਹਾਡਾ?
ਇਹ ਸੰਜੀਵਨੀ ਸਟਰੀਟ, ਗਲੀ ਨੰਬਰ ਤਿੰਨ ਹੈ ਜੀ, ਬੀ ਟੈਂਕ ਏਰੀਆ। ਸੀਵਰੇਜ ਚੋਕ ਪਤਾ ਨਹੀਂ ਪਿੱਛੇ ਤੋਂ ਹੈ, ਪਿਛਲੇ ਤਿੰਨ ਚਾਰ ਮਹੀਨੇ ਤੋਂ ਪ੍ਰੋਬਲਮ ਚੱਲ ਰਹੀ ਹੈ। ਨਾਲੀਆਂ ਵੀ ਓਵਰਫਲੋ ਹੁੰਦੀਆਂ, ਨਾਲੀਆਂ ਵਾਲੇ ਆ ਕੇ ਸਫਾਈ ਕਰ ਜਾਂਦੇ ਆ ਸਾਡੇ ਕੰਪਲੇਂਟ ਤੇ, ਲੇਕਿਨ ਉਹਨਾਂ ਬਾਰ ਬਾਰ ਕੇ ਨਾਲੀਆਂ ਜਿਹੜੀਆਂ ਸੀਵਰੇਜ ਦੇ ਨਾਲ ਜੁੜੀਆਂ ਹੋਈਆਂ ਮੁਹੱਲੇ 'ਚ, ਤੇ ਇਹਨਾਂ ਦੀ ਜਾਂ ਤਾਂ ਨਾਲੀਆਂ ਸੈਪਰੇਟ ਕਰਾਈਆਂ ਜਾਵੇ ਤਾਂ ਕਿ ਨਾਲੇ ਪ੍ਰੋਪਰ ਚੱਲੇ। ਉਹ ਸੀਵਰੇਜ ਜਦੋਂ ਚੋਕ ਹੁੰਦਾ ਹੈ, ਨਾਲੀਆਂ ਰਾਹੀਂ ਪਾਣੀ ਬੈਕ ਮਾਰ ਜਾਂਦਾ ਹੈ ਔਰ ਸਾਰੇ ਮੁਹੱਲੇ 'ਚ ਪਾਣੀ ਹੋ ਜਾਂਦਾ ਹੈ।
ਕਿੰਨਾ ਕੁ
ਬਿਮਾਰ ਬੈਠ ਪਏ ਆ ਜੀ, ਬਜ਼ੁਰਗ ਬਿਮਾਰ ਪਏ ਆ, ਸਭ ਨੂੰ ਈਵਨ ਬੁਖਾਰ ਹੋ ਰਿਹਾ। ਈਵਨ ਮੈਂ ਤਿੰਨ ਦਿਨ ਚਾਰ ਦਿਨ ਤੋਂ ਮੈਂ ਬਿਮਾਰ ਪਿਆ, ਮੈਂ ਘਰੋਂ ਬਿਮਾਰ ਪਏ ਸਾਰੇ। ਇਸ ਕਰਕੇ ਸਾਰਾ ਮੁਹੱਲਾ ਦੁਖੀ ਹੈ ਜੀ।
ਪ੍ਰਸ਼ਾਸਨ ਨੂੰ ਕੀ
ਇਹ ਕਰਦੇ ਹਾਂ ਕਿ ਜਿਵੇਂ ਡੀਸੀ ਸਾਹਿਬ ਨੇ ਕਿਹਾ ਸੀ ਕਿ ਬਰਸਾਤ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੇ ਸੀਵਰੇਜ ਨਾਲੇ ਸਾਫ਼ ਕਰਾਵਾਂਗੇ, ਲੇਕਿਨ ਇਸ ਤਰਫ ਕੋਈ ਨਾ ਆਇਆ, ਨਾ ਕੋਈ ਫੋਗਿੰਗ ਹੋ ਰਹੀ ਹੈ, ਨਾ ਕੋਈ ਸੀਵਰੇਜ ਸਾਫ਼ ਕਰਨ ਵਾਸਤੇ ਆ ਰਿਹਾ, ਨਾ ਕੋਈ ਇੱਧਰ ਧਿਆਨ ਦੇ ਰਿਹਾ। ਬਾਰ-ਬਾਰ ਕੰਪਲੇਂਟ ਕਰਨ ਤੇ ਵੀ ਕੋਈ ਧਿਆਨ ਨਹੀਂ ਦੇ ਰਿਹਾ।
ਹੁਣ ਕੀ ਅਪੀਲ ਕਰਦੇ ਹੋ?
ਹੁਣ ਅਸੀਂ ਅਪੀਲ ਇਹ ਕਰਦੇ ਹਾਂ, ਜਲਦੀ ਤੋਂ ਜਲਦੀ ਸਾਡੇ ਸੀਵਰੇਜ ਸਾਫ਼ ਕਰਾਏ ਜਾਵੇ ਤਾਂ ਕਿ ਲੋਕਾਂ ਨੂੰ ਬਿਮਾਰੀਆਂ ਤੋਂ ਰਾਹਤ ਮਿਲ ਸਕੇ। ਮੱਖੀ ਮੱਛਰ ਦਾ ਤੁਹਾਨੂੰ ਸੀਜ਼ਨ ਹੈ ਜੀ ਅੱਜ ਕੱਲ੍ਹ, ਉਸ ਤੋਂ ਬਚਾ ਰਹੇ। ਹ- ਹਰੇਕ ਦੇ ਘਰਾਂ 'ਚ ਗੰਦੇ ਪਾਣੀ ਦੇ ਛਿੱਟੇ ਜਾ ਰਹੇ ਆ, ਗੰਦੇ ਪਾਣੀ ਨਾਲ ਅੰਦਰ ਅੰਦਰ ਤੱਕ ਜਾ ਰਹੇ ਆ। ਸ- ਪੂਰੇ ਮੁਹੱਲੇ ਸਮੈਲ ਫੈਲੀ ਹੋਈ ਹੈ, ਉਹ ਸਾਰੀ ਦੂਰ ਹੋਏ। ਪ੍ਰਸ਼ਾਸਨ ਜਲਦੀ ਤੋਂ ਜਲਦੀ ਇੱਧਰ ਧਿਆਨ ਦੇ।